ਸਵਾਗਤ ਆ ਨਵੀਂ ਵੀਡੀਓ 'ਚ। ਅੱਜ ਆਪਾਂ ਲੈ ਕੇ ਆਏ ਆ ਗੰਢਿਆਂ ਦੀ ਪਨੀਰੀ। ਕਿਹੜੀ ਕਿਹੜੀ ਵੈਰਾਈਟੀ ਆ, ਦੇਖੋ L28 ਪੰਜਾਬ ਨਰੋਆ। ਆਉਣਾ ਕਿੱਥੇ ਆ? ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ। ਜਿਉਂਦ ਤੋਂ ਜੇਠੂਕਾ ਰੋਡ ਵੀ ਇੱਧਰੋਂ ਪਿੰਡ ਬਾੜਨਸਾਰ ਬਾਈ ਦਾ ਖੇਤ ਹੈਗਾ। ਇੱਥੇ ਬੋਰਡ ਲੱਗਿਆ ਹੋਇਆ ਹੈਗਾ। ਨੰਬਰ ਆਪਾਂ ਬਾਈ ਦਾ 9478884074, ਆਹ ਨੰਬਰ ਬਾਈ ਦਾ। ਆਪਾਂ ਬਾਈ ਨਾਲ ਵੀ ਗੱਲ ਕਰਾਉਣੇ ਆ ਵੀ ਆਉਣਾ ਕਿੱਥੇ ਹੈਗਾ। ਆਹ ਬਾਈ ਦਾ ਖੇਤ ਆ ਇੱਧਰ, ਕਰਦੇ ਆ ਗੱਲ ਬਾਈ ਨਾਲ। ਕਰੋ ਚੈੱਕ ਵੀ ਗੰਢਿਆਂ ਦੀ ਪਨੀਰੀ ਆ, ਦੇਖੋ। ਕਰਾਉਣੇ ਆ ਬਾਈ ਨਾਲ ਗੱਲ। ਹੋਰ ਬਾਈ, ਕੀ ਹਾਲ ਆ?
ਠੀਕ ਹੈ ਜੀ, ਤੁਸੀਂ ਸੁਣਾਓ?
ਵਧੀਆ ਬਾਈ। ਕੀ ਰੇਟ ਕਰਤਾ ਪਹਿਲਾਂ ਪਨੀਰੀ ਦਾ ਬਾਈ ਦਾ?
ਰੇਟ ਬਈ ਵਧੀਆ ਝਾੜ ਕੇ ਪੂਰੀ ਫੱਕ ਆਪਾਂ ਮਿੱਟੀ।
ਹਾਂ ਹਾਂ
ਤੇ 80 ਰੁਪਏ ਕਿਲੋ ਦਿੰਦੇ ਆ।
ਜੇ ਵੀ ਕਿਸੇ ਨੇ ਕਿਆਰੀ ਲੈਣੀ ਹੋਵੇ?
ਕਿਆਰੀ ਆਪਾਂ ਦੇ ਦਾਂਗੇ, 80 ਰੁਪਏ ਹੱਥ ਦੇ ਦਾਂਗੇ।
ਹੱਥ ਦੇ ਹਿਸਾਬ ਤੇ ਕਿਆਰੀ?
ਹਾਂ।
ਬਾਕੀ ਕਿਆਰੀਆਂ ਵੱਡੀਆਂ ਹਨਾ ਬਈ ਆਪਣੀਆਂ?
ਕਿਆਰੀਆਂ ਆਪਣੀਆਂ ਵੱਡੀਆਂ, ਉਹ 2.5 ਫੁੱਟ ਦਾ ਐਨ ਬਣਦਾ ਹੁੰਦਾ।
ਹੂੰ ਹੂੰ ਠੀਕ ਆ।
ਚੌੜੀ ਹੁੰਦੀ ਆ। 2.5 ਫੁੱਟ ਚੌੜਾ, ਇੱਕ ਹੱਥ ਲੰਮਾ, 80 ਰੁਪਏ ਦੇ।
ਠੀਕ ਆ। ਤੇ ਬਈ ਪਿਛਲੀ ਵਾਰ ਕਿਵੇਂ ਰਿਹਾ ਫਿਰ?
ਪਿਛਲੀ ਵਾਰ ਪੂਰੀ ਵਧੀਆ ਵੇਗੀ ਸੀ।
ਕੋਈ ਲਾਂਭਾ ਤਾਂ ਨਹੀਂ ਆਇਆ ਕੋਈ?
ਆਪਣਾ ਲਾਂਭਾ ਲੂੰਬਾ ਕੋਈ ਨਹੀਂ ਆਇਆ।
ਜਿਵੇਂ ਆ ਗਨੇਰ ਜੇ ਕੱਢ ਜਾਂਦੀ ਆ।
ਹਜੇ ਤੱਕ ਗੰਢੇ ਪਏ ਆ ਪਰਿਵਾਰਾਂ 'ਚ।
ਠੀਕ ਹੈ।
ਜਿਵੇਂ ਕਿਸੇ ਨੇ ਵੱਧ ਲਾਏ ਸੀ ਆਪਾਂ ਤੋਂ।
ਠੀਕ ਹੈ।
ਤੇ ਉਹ ਮੁੰਡੇ ਨੇ ਗਾਹਾਂ ਦਿੱਤੇ ਸੀਗੇ, 20 ਕੁ ਦਿਨ ਹੋ ਗਏ।
ਠੀਕ ਹੈ।
ਉਦੋਂ ਵੀ ਉਹਨਾਂ ਨੇ ਐਂ ਭਰ ਕੇ ਦਿੱਤੇ ਗੰਢੇ, ਸੁਭਾਅ 'ਚ ਰੱਖੀ ਬੈਠੇ ਸੀ।
ਠੀਕ ਹੈ।
ਕਹਿੰਦੇ ਇੱਕ ਗੰਢਾ ਵੀ ਨਹੀਂ ਖਰਾਬ ਹੋਇਆ।
ਦੇਖੋ ਮਿੱਤਰੋ, ਇਹ ਬੀ ਕਿਹੜੇ ਕਿਹੜੇ ਆ ਬਈ ਇਹ?
ਵੀ ਆਪਣੇ ਕੋਲੇ ਇੱਕ ਤਾਂ ਪੰਜਾਬ ਨਰੋਆ।
ਠੀਕ ਹੈ।
ਤੇ L28 ਇੱਧਰ L28।
L28 ਆਹ?
ਹਾਂ।
ਠੀਕ ਹੈ। ਤੇ ਆਹ ਪਈ ਆ ਬਈ ਦੇਖੋ ਪੱਟੀ ਹੋਈ ਫੱਕ ਬਾਈ ਦੀ, ਦੇਖੋ ਪੂਰੀ ਮੋਟੀ ਮੋਟੀ ਫੱਕ ਆ। ਆਹ ਦੂਜੀ ਆ ਗਈ ਬਣਾ ਵੀ।
ਹਾਂ, ਇਹ ਹੈ ਉਹ ਪੰਜਾਬ L28।
ਇਹ L28 ਆ। ਤੇ ਫੋਨ ਨੰਬਰ ਬਈ ਫਿਰ?
ਫੱਕ ਪੂਰੀ ਵਧੀਆ, ਗਾਰੰਟੀ ਆਪਣੀ ਚੱਲਣ ਦੀ।
ਫੋਨ ਨੰਬਰ ਬਈ ਆਪਣਾ ਫਿਰ?
ਫੋਨ ਨੰਬਰ 9478884074।
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ।
ਹਾਂ।
ਆ ਜਾਓ ਬਈ ਫਿਰ ਦਵਾ ਦਵ।
ਤੇ ਜਿਉਂਦਾ ਤੋਂ ਜੇਠੂਕਿਆਂ ਨੂੰ ਜਾਂਦੇ ਆ ਜਦੋਂ, ਉਹ ਸੜਕ ਤੇ ਆ।
ਪਿੰਡ ਬਣਨ ਸਾਰੀ।
ਹਾਂ, ਵੱਡੇ ਰੋਡ ਤੋਂ ਜਿਉਂਦੇ ਆ ਜਿਉਂਦ ਨੂੰ।
ਠੀਕ ਹੈ।
ਠੇਕੇ ਕੋਲੋਂ ਸਾਹਮਣੇ ਸੜਕ ਆਉਂਦੀ ਆ ਜਿਹੜੀ।
ਠੀਕ ਹੈ, ਠੀਕ ਹੈ।
ਜੇਠੂ ਕਿਆਂ ਦੇ ਵੱਡੇ ਰੋਡ ਤੇ ਠੇਕਾ, ਉਦੋਂ ਸਾਹਮਣੇ ਜਿਉਂਦਾ ਨੂੰ ਸੜਕ ਮੁੜਦੀ ਆ।
ਠੀਕ ਆ। ਠੀਕ ਹੈ ਬਈ।
ਉਹਤੇ ਆ।
ਤੇ ਇਧਰੋਂ ਪਿੰਡੋਂ ਨਿਕਲਣ ਸਾਰੀ ਆ ਗਿਆ ਬਸ।
ਹਾਂ, ਪਿੰਡੋਂ ਦਾ ਨਾਲ ਹੀ ਆ ਜਿਉਂਦਾ।
ਠੀਕ ਹੈ, ਧੰਨਵਾਦ ਬਈ।
ਠੀਕ ਹੈ।